ਮਾਮਲਾ ਜੰਡਿਆਲਾ ਗੁਰੂ ਦਾ ਹੈ ਜਿੱਥੇ ਬੀਤੇ ਦਿਨੀ ਕਰੇਲੂ ਕਲੇਸ਼ ਵਿੱਚ ਇੱਕ ਬਜ਼ੁਰਗ ਦੀ ਜਾਨ ਚਲੀ ਜਾਂਦੀ ਹੈ ਹਾਦਸਾ ਸੀ ਜਾਂ ਪਿੰਡ ਵਿੱਚ ਫਿਰ ਕਿਸੇ ਨੇ ਮਾਰ ਦਿੱਤਾ ਹੈ ਇਹ ਰਿਪੋਰਟ ਵਿੱਚ ਖੁਲਾਸਾ ਹੋ ਸਕਦਾ ਸੀ ਪਰ ਮੁੰਡੇ ਵਾਲਿਆਂ ਨੇ ਕੁੜੀ ਦੇ ਚਾਚਾ ਭਰਾ ਭਤੀਜਾ ਤੇ ਖੁਦ ਘਰ ਦੀ ਬਹੁਤੇ ਪਰਚਾ ਦਰਜ ਕਰਵਾ ਦਿੱਤਾ ਇਸ ਪਰਚੇ ਵਿੱਚ ਜਿਸ ਚਾਚੇ ਦਾ ਨਾਮ ਲਿਖਿਆ ਗਿਆ ਉਸ ਦਿਨ ਮਨੀਕਰਨ ਸਾਹਿਬ ਗਿਆ ਹੋਇਆ ਸੀ ਜਿਸ ਤੋਂ ਬਾਅਦ ਉਸ ਦਾ ਨਾਮ ਬਾਹਰ ਕਰ ਦਿੱਤਾ ਗਿਆ ਜਦੋਂ ਪੀੜੇ ਦਾ ਰਿਕਾਰਡਡ ਬਿਆਨ ਸਾਹਮਣੇ ਆਇਆ ਤਾਂ ਕਹਿ ਰਹੀ ਹੈ ਕਿ ਉਸ ਦਾ ਸੋਹਰਾ ਪਰਿਵਾਰ ਹਮੇਸ਼ਾ ਉਸ ਦੀ ਕੁੱਟਮਾਰ ਕਰਦਾ ਸੀ ਤੇ ਉਸ ਦਿਨ ਵੀ ਇਹੀ ਹੋ ਰਿਹਾ ਸੀ ਤੇ ਸੋਹਰਾ ਕੁਰਸੀ ਤੇ ਬੈਠਾ ਵੀ ਮੈਨੂੰ ਨਾ ਮਾਰਨ ਲਈ ਕਹਿ ਰਿਹਾ ਸੀ ਪਰ ਉਹ ਹੌਂਕਾ ਲੈ ਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਤੇ ਸਾਰਾ ਇਲਜ਼ਾਮ ਬਹੁਤ ਹੀ ਆ ਗਿਆ ਹੁਣ ਪੀੜਿਤ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਮੇਰੇ ਉੱਤੇ ਬੜਾ ਗਲਤ ਇਲਜ਼ਾਮ ਲਾਇਆ ਜਾ ਰਿਹਾ ਹੈ ਮੇਰੇ ਮੇਰਾ ਪਿਓ ਸੀ ਉਹ ਮੇਰਾ ਆਪਣਾ ਪਿਓ ਤੇ ਹੈਗਾ ਨਹੀਂ ਉਹ ਮੇਰਾ ਆਪਣਾ ਪਿਓ ਸੀ ਜਿਹਦੇ ਉੱਤੇ ਮੇਰਾ ਗਲਤ ਇਲਜ਼ਾਮ ਲਾ ਰਿਹਾ ਉਹ ਬੰਦਾ ਮੇਰੇ ਤੇ ਇਹਨਾਂ ਨੇ ਮੈਨੂੰ ਮੇਰੇ ਘਰ ਵਾਲੇ ਨੇ ਮੈਨੂੰ 7-8 ਮਹੀਨੇ ਪਹਿਲਾਂ ਦੀ ਗੱਲ ਏ ਮੇਰੇ ਘਰ ਵਾਲੇ ਨੇ ਮੈਨੂੰ ਬੜਾ ਕੁੱਟਿਆ ਮੈਨੂੰ ਵਾਲਾਂ ਤੋਂ ਧੋਇਆ ਮੈਨੂੰ ਮੇਰੇ ਮੈਨੂੰ ਪਵਾ ਕੇ ਸੁੱਟਿਆ ਮੇਰੇ ਗਮਲੇ ਤੇ ਮੇਰਾ ਸਿਰ ਵੱਜਾ ਮੇਰੇ ਗੋਡੇ ਰਗੜਾਂ ਲੱਗੀਆਂ ਮੈਨੂੰ ਬੜੀਆਂ ਸੱਟਾਂ ਲੱਗੀਆਂ ਮੈਨੂੰ ਮਾਰਦਾ ਪਿਆ ਮੈਂ ਅੱਜ-ਪੱਜ ਕੇ ਆਪਣੇ ਪੇਕੇ ਆ ਗਈ ਮੈਂ ਆਪਣੇ ਪੇਕੇ ਹੀ ਉਦੋਂ ਦੀ ਤੇ ਇਹਨਾਂ ਨੇ ਮੇਰੀ ਕੁੜੀ ਆਪਣੇ ਕੋਲ ਰੱਖੀ ਹੋਈ ਸੀ ਮੈਨੂੰ ਮੇਰੀ ਕੁੜੀ ਨੂੰ ਮਿਲਣ ਨਹੀਂ ਦਿੰਦੇ ਸੀ ਮੇਰੀ ਡੈਡੀ ਨਾਲ ਗੱਲ ਹੁੰਦੀ ਰਹਿੰਦੀ ਕਿ ਡੈਡੀ ਗੱਲ ਨੂੰ ਮੁਕਾ ਦਿਓ ਖਤਮ ਕਰ ਦਿਓ ਇੱਕ ਪਾਸੇ ਲਾ ਦਿਓ ਮੈਂ ਕਿੰਨੀ ਕਿਤੇ ਤੱਕ ਮਾਰਾ ਖਾਂਦੀ ਰਹਿੰਦੀ 4 5 6 ਸਾਲ ਹੋ ਗਏ ਮੈਨੂੰ ਕੁੱਟਦਾ ਹੀ ਮਾਰਦਾ ਹੀ ਮੇਰੇ ਉੱਤੇ ਗੰਦੇ ਗੰਦੇ ਇਲਜ਼ਾਮ ਲਾਂਦਾ ਹੀ ਮੈਨੂੰ ਗੰਦੀਆਂ ਗੰਦੀਆਂ ਗੱਲਾਂ ਗਾਰਾਂ ਕੱਟਦਾ ਹੀ ਕਦੀ ਮੈਨੂੰ ਕਹਿੰਦੇ ਤੂੰ ਕਿਸੇ ਨਾਲ ਸੌਂਨੀ ਹੈ ਕਦੀ ਕਿਸੇ ਨਾਲ ਸੌਂਦੀ ਮਨਿਆ ਹੋ ਜਿਵੇਂ ਗੰਦੇ ਇਲਜ਼ਾਮ ਲਾਏ ਇੱਕ ਵਾਰ ਤੇ ਇਹ ਵੀ ਕਹਿੰਦਾ ਕਿਪ ਤਾਂ ਮੇਰੀ ਧੀ ਵੀ ਨਹੀਂ ਹੈਗੀ ਆ ਇਹੋ ਜਿਹੇ ਗੰਦੇ ਗੰਦੇ ਇਲਜ਼ਾਮ ਲਾਏ ਇਸ ਬੰਦੇ ਨੇ ਮੈਂ ਬਸ ਉਸ ਦਿਨ ਕੱਲ ਦੀ ਗੱਲ ਹੈ ਮੈਂ ਸਿਰਫ ਆਪਣੀ ਕੁੜੀ ਨੂੰ ਮਿਲਣ ਗਈ ਸੀ ਜਦੋਂ ਮੈਂ ਮਿਲਣ ਗਈ ਉਹ ਤੋਂ ਪਹਿਲਾਂ ਮੇਰੀ ਡੈਡੀ ਨਾਲ ਫੋਨ ਤੇ ਗੱਲ ਹੋਈ ਮੈਂ ਕਿਹਾ ਡੈਡੀ ਮੇਰਾ ਨਾਂ ਕੁੜੀ ਨੂੰ ਮਿਲਣ ਨੂੰ ਬੜਾ ਜੀ ਕਰਦਾ ਮੈਂ ਮਿਲਣਾ ਤੁਸੀਂ ਕੁੜੀ ਨੂੰ ਘਰ ਦੇ ਬਾਹਰ ਭੇਜ ਦਿਓ ਮੈਂ ਬਾਹਰੋਂ ਲੈ ਕੇ ਉਹਨੂੰ ਮਿਲਣਾ ਨਹੀਂ ਫਿਰ ਮੈਂ ਛੱਡ ਜੂੰਗੀ ਡੈਡੀ ਨੇ ਕਿਹਾ ਮੈਂ ਇੱਥੇ ਹੈਗਾ ਨਹੀਂ ਆ ਠੀਕ ਹੈ ਤੇ ਤੂੰ ਮੈਂ ਤਾਂ ਆਨਾ ਮੈਂ ਹੈ ਨਹੀਂ ਇੱਥੇ ਤੇ ਬਾਅਦ ਚ ਮਿਲਾ ਦਾਂਗਾ ਮੈਂ ਕਿਹਾ ਕੋਈ ਨਹੀਂ ਤੁਸੀਂ ਮੰਮੀ ਨੂੰ ਫੋਨ ਕਰ ਦਿਓ ਉਹ ਬਾਹਰ ਭੇਜ ਦਿੰਦੀ ਕੁੜੀ ਨੂੰ ਮੈਂ ਮਿਲ ਲਵਾਂ ਉਹਨਾਂ ਨੇ ਬਾਨਾ ਮਾਰਤਾ ਨਹੀਂ ਵੀ ਕੋਈ ਨਹੀਂ ਮੈਂ ਦੇਖ ਲੈਂਦਾ ਫਿਰ ਮੈਨੂੰ ਦੁਬਾਰਾ ਫਿਰ ਮੇਰੇ ਡੈਡੀ ਦਾ ਫੋਨ ਆਇਆ ਉਹ ਕਹਿੰਦੇ ਤੂੰ ਆਪ ਆ ਜਾ ਘਰੇ ਮਿਲਨ ਕਰੇ ਆ ਜਾ ਮੈਂ ਕਿਹਾ ਚਲੋ ਠੀਕ ਹੈ ਕੋਈ ਨਾ ਦੇਖਦੀਆਂ ਮੈਂ ਫੋਨ ਕੱਟਤਾ ਫਿਰ ਮੇਰੇ ਮਨ ਨੇ ਕਿਹਾ ਚਲ ਮੈਂ ਮੈਂ ਤੀ ਬਿਨਾ ਬੜਾ ਉਹ ਹੀ ਮੈਂ ਆਪਣੀ ਤੀ ਨੂੰ ਮੇਰੀ ਤੀ ਮੈਂ ਮਿਲਣ ਦਾ ਮੇਰਾ ਤੇ ਹੱਕ ਬੰਦਾ ਹੀ ਹੈ ਨਾ ਮੈਂ ਮਿਲਣ ਜਾ ਹੀ ਸਕਦੀ ਆ ਮੈਂ ਬਸ ਆਪਣੀ ਕੁੜੀ ਨੂੰ ਮਿਲਣ ਗਈ ਮੈਂ ਉੱਥੇ ਬੂਆ ਖੜਕਾਇਆ ਜਦੋਂ ਬੂਆ ਉਹਨਾਂ ਨੇ ਖੋਲਿਆ ਮੰਮੀ ਨੇ ਬੂਆ ਖੋਲਿਆ ਬੂਆ ਖੋਲਿਆ ਤੇ ਉਹਨਾਂ ਨੇ ਮੈਨੂੰ ਵੇਖ ਕੇ ਬੂਆ ਮਾਰ ਲਿਆ ਤੇ ਮੇਰੀ ਬਾਹ ਵੇਚੜ ਗਈ ਆ ਵੇਖੋ ਜਦੋਂ ਬਾਹ ਮੇਰੇ ਜ਼ੋਰ ਦੀ ਮਾਰਿਆ ਵੇਖੋ ਮੇਰੇ ਨੀਲ ਤੇ ਆ ਵੇਖੋ ਮੇਰੇ ਸੱਟਾਂ ਲੱਗੀਆਂ ਆ ਵੇਖੋ ਇਹ ਮੇਰੇ ਨੀਲ ਤੇ ਆ ਨੀਲ ਤੇ ਮੈਂ ਆਪੇ ਨਹੀਂ ਨਾ ਪਾ ਸਕਦੀ ਮੈਂ ਕਿਹਾ ਮੇਰੀ ਤੀਨ ਨੂੰ ਮਿਲ ਲੈਣ ਤੋਂ ਮੈਨੂੰ ਮੇਰਾ ਇੰਨਾ ਤੇ ਹੱਕ ਬੰਦਾ ਮੈਂ ਪੈਦਾ ਕੀਤਾ ਨੂੰ 9 ਮਹੀਨੇ ਮੈਂ ਆਪਣੀ ਕੋਲ ਚ ਪਾਲਿਆ ਮੈਨੂੰ ਮਿਲਣ ਦੇ ਤੋਂ ਜਦੋਂ ਮੈਨੂੰ ਮਾਰਨੇ ਲੱਗੇ ਮੇਰੀ ਬਾਹ ਵਿੱਚ ਫਸ ਗਈ ਬਾਹ ਕਿ ਮੈਂ ਆਪਣੇ ਆਪ ਨੂੰ ਛਡਾ ਲਵਾਂ ਸੱਸ ਨੂੰ ਪਿੱਛੇ ਕੀਤਾ ਠੀਕ ਹੈ ਪਿੱਛੇ ਕੀਤਾ ਫਿਰ ਮੈਂ ਅੱਗੇ ਵਧੀ ਦਰਾਣੀ ਮੇਰੀ ਆ ਗਈ ਉਹਨੇ ਜੁੱਤੀ ਫੜ ਲਈ ਮੈਨੂੰ ਦੋਨੋਂ ਜਣੇ ਮਾਰਨ ਕੁੱਟਣ ਨੂੰ ਪੈ ਗਏ ਮੈਂ ਵੀਡੀਓ ਬਣਾਉਣ ਲੱਗੀ ਫਿਰ ਮੈਨੂੰ ਮੇਰੇ ਦਿਓਰ ਨੇ ਵੀ ਕੁੱਟਿਆ ਮੇਰੇ ਇੱਥੇ ਇੰਨੀ ਜ਼ੋਰ ਦੀ ਮੁੱਕੀ ਮਾਰੇ ਮੇਰੇ ਅੱਜ ਤੱਕ ਪੀੜ ਹੁੰਦੀ ਏ ਮੈਨੂੰ ਤਿੰਨਾਂ ਨੇ ਰਲ ਕੇ ਕੁੱਟਿਆ ਐਹੀ ਵੇਖ ਕੇ ਡੈਡੀ ਬਾਹਰ ਆ ਗਏ ਡੈਡੀ ਨੇ ਵੇਖ ਕੇ ਸਾਰਾ ਕੁ ਡੈਡੀ ਇੰਦਾ ਹੀ ਹੋ ਗਏ ਕਿ ਆ ਕੀ ਬਣ ਗਿਆ ਕਿਉਂਕਿ ਇੱਕੋ ਡੈਡੀ ਸੀ ਜਿਹੜਾ ਮੇਰਾ ਪੱਖ ਲੈਂਦੇ ਸੀ ਸਿਰਫ ਉਹ ਹੀ ਕਹਿੰਦੇ ਸੀ ਕਿ ਮੈਂ ਤੇਰਾ ਘਰ ਬਚਾਉਣਾ ਤੁਹਾਨੂੰ ਮੈਂ ਇਕੱਠਿਆਂ ਕਰਨਾ ਵਾ ਪਰ ਇਹ ਸਾਰਾ ਪਰਿਵਾਰ ਨਹੀਂ ਚਾਹੁੰਦਾ ਸੀ ਇੱਕ ਇਕੱਠੇ ਹੋਣ ਮੇਰੇ ਥੋੜੇ ਦਿਨ ਪਹਿਲਾਂ ਮੈਂ ਡੈਡੀ ਨੂੰ ਮਿਲੀ ਵੀ ਆ ਹੋਰ ਡੈਡੀ ਨੂੰ ਮੈਂ ਦਰਖਾਸਤ ਕੀਤੀ ਡੈਡੀ ਆਪਣੀ ਗੱਲ ਮੁਕਾ ਦਿਓ ਨਾ ਬੜੇ ਮਹੀਨੇ ਹੋ ਗਏ ਮੈਂ ਕੁੜੀ ਤੋਂ ਬਿਨਾ ਨਹੀਂ ਰਹਿ ਸਕਦੀ ਮੈਨੂੰ ਕੁਝ ਹੁੰਦਾ ਜੀ ਕੁੜੀ ਤੋਂ ਬਿਨਾ ਤੇ ਡੈਡੀ ਕਹਿੰਦੇ ਮੈਂ ਡੈਡੀ ਨੂੰ ਕਿਹਾ ਕਿ ਮੈਨੂੰ ਉੱਪਰ ਇੱਕ ਕਮਰਾ ਰਹਿਣ ਨੂੰ ਦੇ ਦਿਓ ਆਪਣੀ ਤੀ ਦੇ ਨਾਲ ਮੈਂ ਆਪਣੀ ਤੀ ਨਾਲ ਉੱਥੇ ਰਹੀ ਜਾਊਂਗੀ ਤੇ ਡੈਡੀ ਕਹਿੰਦੇ ਮੈਂ ਸਾਰਿਆਂ ਨਾਲ ਫੈਸਲਾ ਕਰਕੇ ਤੈਨੂੰ ਦੱਸਾਂਗਾ ਤੇ ਘਰ ਦੇ ਕਹਿੰਨੇ ਕੋਈ ਹਫਤਾ 10 ਦਿਨ ਹੋ ਗਏ ਮੈਨੂੰ ਇਹ ਗੱਲ ਕੀਤੀ ਤੇ ਘਰ ਦੇ ਕੋਈ ਨਾ ਮੰਨੇ ਤੇ ਮੈਨੂੰ ਡੈਡੀ ਨੇ ਜਾਣ ਤੋਂ ਪਹਿਲਾਂ ਇੱਕ ਫੋਨ ਤੇ ਜਦੋਂ ਗੱਲ ਹੀ ਉਹਦਾ ਹੀ ਕਿਹਾ ਸੀ ਕਿ ਤੀਏ ਮੈਂ ਹੀ ਤੇਰਾ ਘਰ ਵਸਾ ਸਕਦਾ ਮੈਂ ਹੀ ਤੁਹਾਨੂੰ ਦੋਨਾਂ ਨੂੰ ਇਕੱਠਾ ਕਰ ਹਰ ਕਿਸੇ ਨੇ ਨਹੀਂ ਇਕੱਠੇ ਹੋਣ ਦੇਣਾ ਤੈਨੂੰ ਮੈਨੂੰ ਐ ਕਹਿ ਕੇ ਗਿਆ ਇੱਕ ਮੇਰਾ ਸਹੁਰਾ ਹੀ ਹੈ ਜਿਹੜਾ ਮੇਰਾ ਪੱਕ ਲੈਂਦਾ ਹੈ ਮੇਰੇ ਬਾਦ ਦਾ ਇਹਨਾਂ ਦੀ ਉਹ ਪਿਓ ਹੋਊਗਾ ਮੇਰੀ ਉਹ ਸਾਰੀ ਦੁਨੀਆ ਸੀ ਮੇਰੀ ਸਾਰੀ ਦੁਨੀਆ ਹੀ ਉੱਜੜ ਗਈ ਮੇਰਾ ਸਾਰਾ ਕੁਝ ਖਤਮ ਕਰ ਦਿੱਤਾ ਉਲਟਾ ਮੇਰੇ ਉੱਤੇ ਇਲਜ਼ਾਮ ਲਾਉਂਦਾ ਮੈਂ ਤੇ ਆਪਣੇ ਪਿਓ ਨੂੰ ਜਾਂਦੀ ਵਰ ਮਿਲ ਵੀ ਨਾ ਸਕੀ ਕਿੰਨਾ ਮਾੜਾ ਮੇਰੇ ਨਾਲ ਕੀਤਾ ਇਹਨਾਂ ਲੋਕਾਂ ਨੇ ਮੈਂ ਨਹੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿਸਮਤ ਦੀ ਗੱਲ ਹੈ ਮੈਂ ਆਪਣੀ ਪੁੱਤਰੀ ਅਮਰ ਸਿੰਘ ਸ਼ੇਰੂ ਦੀ ਕੁੜੀ ਹੈ ਤੇ 10 ਸਾਲ ਪਹਿਲਾਂ ਇਹਨਾਂ ਦੀ ਸ਼ਾਦੀ ਹੋਈ ਸੀ ਦੀਪਕ ਪਾਲ ਸਿੰਘ ਪੁੱਤਰ ਕੇਵਲ ਸਿੰਘ ਖੇਲੇ ਨਾਲ ਤੇ ਕੋਈ ਉਸ ਤੋਂ ਹੀ ਬਾਅਦ ਕੁੜੀ ਨੂੰ ਇਹਨਾਂ ਤੰਗ ਕਰਨਾ ਸ਼ੁਰੂ ਕਰਤਾ ਦੀਪਕ ਪਾਲ ਨੇ ਉਹਦੀ ਮਾਂ ਨੇ ਜਦਕਿ ਉਹਦਾ ਸਹੁਰਾ ਜੋ ਸੀ ਉਹ ਬਹੁਤ ਚੰਗਾ ਆਦਮੀ ਸੀ ਉਹ ਮਤਲਬ ਹਾਰ ਵੀ ਲੈ ਹੱਥ ਜੋੜਦਾ ਇਹ ਨਾ ਕਰੋ ਇਹਨਾਂ ਨੂੰ ਧੋਖਦਾ ਇਹ ਤੇ ਮਤਲਬ ਕੋਈ ਸਮਾਂ ਪਹਿਲਾਂ ਪੰਚਾਇਤ 'ਚ ਬਹਿ ਕੇ ਰਾਜੀ ਨਵਾ ਵੀ ਹੋਇਆ ਸੀ ਜੋ ਲਿੱਖ ਸਾਡੇ ਕੋਲ ਹੈ ਇਹ ਕਿਦੋਂ ਦਾ ਫੈਸਲਾ ਹੋਇਆ ਜੀ ਇਹ 19 ਦੇ ਵਿੱਚ ਹੋਇਆ ਸੀ ਫੈਨਲਾ ਉਹਦੇ ਵਿੱਚ ਦੀਪਕ ਪਾਲ ਮੈਂਟਲੀ ਗੋਲੀਆਂ ਖਾਂਦਾ ਸੀ ਇਹਦਾ ਇਲਾਜ ਚੱਲਦਾ ਸੀ ਇਹ ਨਾਲ ਗਏ ਬਟਿੰਡੇ ਤੋਂ ਦਵਾਈ ਹੁੰਦੀ ਸੀ ਇਹਦੀ ਤੇ ਮਤਲਬ ਇਹਦਾ ਡੈਡੀ ਹੱਥ ਜੋੜਦਾ ਸੀ ਕੁੜੀ ਨਾਲ ਉਹ ਕਰਦਾ ਸੀ ਤੇ ਉਹ ਚੱਕਰ ਕੇ ਕੁੜੀ ਸੱਤ ਸੌ ਮੁੰਡਾ ਆਪਣੇ ਪਿਓ ਨਾਲ ਵੀ ਲੜਦੇ ਸੀ ਤੂੰ ਕਿਉਂ ਕਰਦਾ ਇਹ ਨਾ ਜਿਸ ਦਿਨ ਝਗੜਾ ਹੁੰਦਾ ਉਸ ਦਿਨ ਕੀ ਗੱਲ ਹੋਈ ਉਸ ਦਿਨ ਉਸ ਤੋਂ ਇੱਕ ਮਹੀਨਾ ਸਵਾ ਮਹੀਨਾ ਪਹਿਲਾਂ ਕੁੜੀ ਨੱਕ ਪਿਆ ਤੇ ਕੁੜੀ ਘਰ ਆ ਗਈ ਇਹਨੇ ਉਹਦੇ ਘਰ ਵਾਲੇ ਤੀਹ ਹੱਕ ਪਾਲਨੇ ਤੇ ਕੁੜੀ ਘਰ ਆ ਗਈ ਇਹਨਾਂ ਕੁੜੀ ਉਹਦੀ ਜੋ ਕੁੜੀ 7 ਕੇ 8 ਸਾਲ ਦੀ ਕੁੜੀ ਰੱਖ ਲਈ ਇਹ ਨਹੀਂ ਭੇਜਣਾ ਉਹ ਚਲੋ ਮਤਲਬ ਕੁੜੀ ਮੁੜ ਕੇ ਆਏ ਦਾ ਸਹੁਰਾ ਜਿਹੜਾ ਹੈ ਕੇਵਲ ਸਿੰਘ ਉਹ ਕੁੜੀ ਦੀ ਗੱਲ ਕਰਾਉਂਦਾ ਸੀ ਫੋਨ ਤੇ ਤੇ ਫਿਰ 5-7 ਦਿਨ ਜਦੋਂ ਹਾਸਾ ਆਇਆ 5-7 ਦਿਨ ਪਹਿਲਾਂ ਇਹਨਾਂ ਕੁੜੀ ਨੂੰ ਫੋਨ ਮਤਲਬ ਤਰ੍ਹਾਂ ਬੱਤ ਕਰਾਤਾ ਉਹਨੇ ਆਪਣੇ ਸਹੁਰਾ ਸਾਬ ਨੂੰ ਫੋਨ ਕੀਤਾ ਡੈਡੀ ਮੈਂ ਕੁੜੀ ਨੂੰ ਮਿਲਿਆ ਤੇ ਪਹਿਲਾਂ ਉਹਨੇ ਕਿਹਾ ਕਿ ਮੈਂ ਤਰਨ ਤਰਾਂ ਮੈਂ ਆ ਕੇ ਤੈਨੂੰ ਮਲਾ ਦਾਂਗਾ 12:46 ਮਿੰਟ ਤੇ ਜਿਹ ਵਸਦਾਂ ਖੇਲਾ ਸਾਬ ਨੇ ਫੋਨ ਕੀਤਾ ਪੁੱਤਰਾ ਜਿਆ ਕੋਈ ਕੁੜੀ ਨੂੰ ਮੈਂ ਤੈਨੂੰ ਮਲਾ ਦਿੰਦਾ ਜਦੋਂ ਇਹ ਘਰ ਗਈ ਅੰਦਰ ਵੜਨ ਲੱਗੀ ਏ ਇਹਦੀ ਸੱਸ ਨੇ ਗੇੜ ਪਵਾ ਕੇ ਉਹਨੂੰ ਗੇੜ ਦੇ ਵਿੱਚ ਤੇ ਮਾਰਿਆ ਇਹਨੇ ੱਟਾ ਮਾਰ ਕੇ ਗੇੜ ਖੋਲ ਲਿਆ ਤੇ ਕੁੜੀ ਮਤਲਬ ਉਹ ਛੋਟੀ ਬਤੀ ਜੇ ਮਾਨ ਮਲਨ ਆਈ ਹੋਈ ਕਿ ਮਮਾ ਕਿੱਥੇ ਚਲੇ ਗਏ ਇਹਦੀ ਦਰਾਨੀ ਨੇ ਗੁਰਲੀਨ ਨਾ ਉਹਦਾ ਕੁੜੀ ਨੂੰ ਖਿੱਚ ਕੇ ਲੈ ਗਈ ਐ ਤੇ ਸੱਸ ਦੇ ਹੱਥੀ ਲੈ ਗਈ ਐ ਸਸ ਤੋਂ ਬਾਅਦ ਉਹ ਦਰਾਨੀ ਪੈ ਗਈ ਇਹਦਾ ਦਿਔਰ ਵੀ ਜਿਹਦੇ ਹੱਥੀ ਪੈ ਗਏ ਨੇ ਤੇ ਕੇਵਲ ਸਿੰਘ ਖੇਲਾ ਸਾਹਮਣੇ ਕੁਰਸੀ ਤੇ ਬੈਠਾ ਉਹ ਵਾਜਾਂ ਦੰਦਾਰਾ ਨਾ ਕਰੋ ਨਾ ਕਰੋ ਤੇ ਉੱਥੇ ਹੀ ਉਹਨੇ ਮਤਲਬ ਧੌਂ ਸੜਤੀ ਪਤਾ ਨਹੀਂ ਮਾਰੇ ਜਨਕੀ ਉਹਨੂੰ ਹੋਇਆ ਕੀ ਨਹੀਂ ਹੋਇਆ ਜਦ ਕਿ ਉਹ ਮਤਲਬ ਸਿਲੰਡਰ ਗੈਸ ਵਗੈਰਾ ਕੰਪਲੀਟ ਦਾ ਸੀ ਬਿਮਾਰ ਸੀ ਕੰਕੀ ਤੋਂ ਸ਼ੂਗਰ ਸੀ ਬਹੁਤ ਬਿਮਾਰ ਗਿਆ ਹੋਇਆ ਤੇ ਉਸ ਤੋਂ ਬਾਅਦ ਨਾਲ ਇਲਜ਼ਾਮ ਲਾਣਾ ਜਰੂ ਕਰਕੇ ਕਿ ਕੁੜੀ ਦਾ ਭਰਾ ਕੁੜੀ ਦੇ ਚਾਚੇ ਮੇਰਾ ਨਾਮ ਵਿੱਚ ਜਦ ਕੇ ਮੈਂ ਉਸ ਵੇਲੇ ਮਨਾਈ ਕਰਨ ਸਾਹ। ਤੇ ਪਹਿਲਾਂ ਮੇਰਾ ਨਾਂ ਇਹਨਾਂ ਬੋਲਿਆ ਤੇ ਬਾਅਦ ਚ ਇਹੋ ਪਤਾ ਲੱਗਾ ਇਹਨਾਂ ਮੇਰਾ ਨਾਂ ਘਟਾ ਦਿੱਤਾ। ਜਦ ਕੇ ਕੁੜੀ ਨੇ ਮੁੜ ਕੇ ਫੋਨ ਕੀਤਾ ਕਿ ਮੈਨੂੰ ਅੰਦਰ ਬੂਆ ਮਾਰ ਕੇ ਨਾਲ ਕੁੱਟਿਆ ਤੇ ਕੁੜੀ ਦਾ ਭਰਾ ਆਇਆ। ਉਦੋਂ ਤੱਕ ਤਾਂ ਖੇਲੇ ਸਾਹ ਨੂੰ ਮਤਲਬ ਕੋਈ ਬੰਦੇ ਕਿਉਂਕਿ ਕੁੜੀ ਨੂੰ ਕਾਰਜ ਬੰਦੇ ਹੋਏ। ਤੇ ਉਹ ਬਾਹਰ ਖਲੁੱਤੇ ਰਹੇ ਨੇ ਇਹਨਾਂ ਇਲਜ਼ਾਮ ਲਾ ਕੇ ਸਾਨੂੰ ਉਹਨਾਂ ਗਾਲਾਂ ਕੱਢੀਆਂ ਉਹ ਮਰ ਗਿਆ ਸੀ। ਮਰਨ ਤੋਂ ਬਾਅਦ ਵੀ ਸਾਡੇ ਘਰ ਇਹਨਾਂ ਗਾਲੀ ਗਲੋਚ ਕੀਤਾ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਉਹ ਮਰ ਗਿਆ ਇਹਦਾ ਮਤਲਬ ਇਹਨਾ ਆ ਵੀ ਉਹਨੂੰ ਮਾਰਿਆ ਹੈ ਸਾਡੋਂ ਖਸਾਉਣ ਲਈ ਲੱਗਦਾ ਹੈ ਕਿ ਕਾਰਵਾਈ ਤੁਹਾਨੂੰ ਲੱਗਦਾ ਹੈ ਕਿ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਗਲਤ ਨਾਲ ਆਈ ਜਾ ਰਹੀ ਹੈ ਤੁਹਾਡੇ ਉਹ ਸਾਨੂੰ ਪੰਜਾਬ ਪੁਲਿਸ ਤੇ ਭਰੋਸਾ ਹੈ ਉਹ ਆਪੇ ਇਨਕੁਆਇਰੀ ਕਰਨਗੇ ਜੁਨਾਰਾ ਪੁਲਿਸ ਤੇ ਪੂਰਾ ਤੁਹਾਨੂੰ ਵਿਸ਼ਵਾਸ ਹੈ ਉਹ ਗਲਤ ਨਹੀਂ ਕਰਨਗੇ ਕੀ ਮੰਗ ਕਰਦੇ ਹੋ ਮੰਗ ਹੈ ਇਨਸਾਫ ਕਰਦੇ ਹਾਂ ਚਾਹੁੰਦੇ ਹਾਂ ਜੋ ਝੂਠਾ ਝੂਠਾਂ ਝੂਠਾ ਸਾਬਤ ਕਰਨ ਸੱਚ ਨੂੰ ਸੱਚਾ ਸਾਬਤ ਕਰਨ ਦੇਈ ਝੂਠੀਆਂ ਸਾਨੂੰ ਸੁਝਾ ਦੇ। ਮੇਰਾ ਨਾਮ ਜਗਜੀਤ ਕੋਹਰ ਹੈ। ਮੈਂ ਕੁੜੀ ਦੀ ਚਾਚੀ ਹਾਂ। ਤੇ ਗੱਲ ਕੀ 10 ਸਾਲ ਹੋ ਗਏ ਸਾਡੀ ਬੇਟੀ ਨੂੰ ਵਿਆਹਿਆ ਇਹਦੇ ਉੱਥੇ ਤੇ ਬਸ ਇਹੀ ਕੁਛ ਲੜਾਈ ਝਗੜਾ ਸ਼ੱਕ ਕਦੀ ਕੁਛ ਕਦੀ ਕੁਛ ਥੋੜੇ ਦਿਨਾਂ ਬਾਅਦ ਇਹ ਘਰ ਆ ਜਾਂਦੀ ਹੁੰਦੀ ਸੀ। ਮਾਰ ਕਟਾਈ ਇਹ ਕੁਛ ਹੁੰਦਾ ਰਹਿੰਦਾ ਸੀ। ਬੜੀ ਬਰਸ ਹੋਲਾ ਸਫਾਈ ਵੀ ਹੋਈ ਹੈ ਇਹਦੇ ਸੋਰਾ ਸਭਾ ਚੋ ਕੇ ਲੈ ਕੇ ਜਾਂਦੇ ਸੀ ਚਲੋ ਕੋਈ ਨਹੀਂ ਕੋਈ ਨਹੀਂ ਅਸੀਂ ਕਰਾਂਗੇ ਕਰਾਂਗੇ। بس 16 ਸਾਬ ਜੀ ਸੀ ਜਿਹੜਾ ਦਾ ਸਾਥ ਦਿੰਦੇ ਸੀ ਔਰ ਘਰ ਦੇ ਵਿੱਚ ਕੋਈ ਵੀ ਐਸਾ ਨਹੀਂ ਜੀਤ ਬਰਾ ਦਾ ਸਾਥ ਦੇਵੇ। ਉਹੀ ਕਰਦੇ ਸੀ ਉਹਦੇ ਕਰਕੇ ਕੁੜੀ ਸਾਡੀ ਨੇ 10 ਸਾਲ ਉੱਥੇ ਘਟ ਦਿੱਤੀ। ਇਹਨਾਂ ਸੋਹ ਸਾਬ ਦੀ ਬਹੁਤ ਕਿਸ ਤਰ੍ਹਾਂ ਹੈ। ਉਹ ਤੇ ਚਲੋ ਪਹਿਲੇ کافی ਦਿਨ ਦੇ ਬਿਮਾਰ ਹੀ ਰਹਿੰਦੇ ਸੀ। ਤੇ ਹੁਣ ਥੋੜੀ ਦੇਰ ਹੋ ਗਈ ਸਾਡੀ ਬੇਟੀ ਸਾਡੇ ਘਰ ਸੀ। ਮੈਂ ਤਾਂ ਮਹੀਨਾ 1 ਹੋ ਗਿਆ। ਤੇ ਸੋਹਰਾ ਸਾਹਿਬ ਵੀ ਉਹ ਗੱਲ ਕਰਵਾਂਦੇ ਸੀ ਉਹਦੀ ਬੇਟੀ ਨਾਲ। ਤੇ ਹੁਣ ਥੋੜੇ ਦਿਨ ਹੋ ਗਏ ਹੈ ਗੱਲ ਨਹੀਂ ਕਰਵਾਂਦੇ ਸੀ ਉਹ ਨੂੰ ਕੁੜੀ ਹੈ ਉਹਨਾਂ ਮਾਏ ਮਾਨ ਤੇ ਇਦਾਂ ਲੱਗਦਾ ਕਿ ਮੈਂ ਆਪਣੀ ਬੇਟੀ ਨੂੰ ਮਿਲਾਂ ਤੇ ਉਹ ਮਿਲਣ ਵਾਸਤੇ ਗਈ ਹੈ ਤੇ ਉਹਦੀ ਸੱਸ ਨੂੰ ਪਤਾ ਲੱਗ ਗਿਆ ਕਿ ਬਈ ਆਈ ਹੈ ਤੇ ਉਹਨੇ ਬੂਆ ਦੇ ਮਾਰਿਆ ਉਹਦੇ ਇੱਥੇ ਨੀਲ ਨੂਲ ਪਏ ਕੁੜੀ ਦੇ ਸਾੜੇ ਸੱਟਾਂ ਵਜੀਆਂ ਬਾਵਾ ਤੇ ਸੱਟਾਂ ਵਜੀਆਂ ਪੇਟ ਤੇ ਸੱਟਾਂ ਵਜੀਆਂ ਕਾਫੀ ਸੱਟਾਂ ਕੁੜੀ ਦੇ ਵਜੀਆਂ ਤੇ ਦਰਾਨੀ ਆਈ ਹੈ ਦਰਾਨੀ ਨੇ ਵੀ ਸ਼ੁਰੂ ਹੋ ਗਈ ਉਹ ਵੀ ਸੱਸ ਵੀ ਪੈ ਗਈ ਤੇ ਦਿਓਰ ਵੀ ਤਿੰਨੇ ਜਾਣੇ ਪੈ ਗਏ ਆ ਸੋਹਰਾ ਸਾਹਿਬ ਨੇ ਇੰਨੀ ਕੁ ਵੇਖਿਆ ਵੀ ਇਹਨਾਂ ਨੂੰ ਨਾ ਕਰੋ ਨਾ ਕਰੋ ਉਹ ਉਹਨੇ ਚ ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਅਟੈਕ ਆ ਗਿਆ ਮਾਲਕ ਜਾਣੇ ਪਹਿਲੇ ਤਾਂ ਬਿਮਾਰ ਹੀ ਰਹਿੰਦੇ ਸੀ ਬਸ ਹੋ ਸਕਦਾ ਉਹਨੇ ਚ ਡੈਥ ਹੋ ਗਈ ਹੋਏ ਉਹਨਾਂ ਦੀ ਪਰ ਬਾਅਦੇ ਚ ਜਦੋਂ ਮੈਂ ਨੇ ਕੁੜੀ ਸਾਡੀ ਨੇ ਫੋਨ ਕੀਤਾ ਮੇਰੇ ਹਸਬੰਦ ਨੂੰ ਚਾਚਾ ਜੀ ਨੂੰ ਤੇ ਆਪਣੇ ਭਰਾ ਨੂੰ ਫੋਨ ਕੀਤਾ ਉਹ ਆਏ ਨੇ ਉਹੀ ਦੇਰ ਵਿੱਚ ਉਹ ਉਹਨਾਂ ਦੀ ਮਤਲਬ ਸੋਹਰਾ ਸਾਹਿਬ ਦੀ ਬੋਡੀ ਲੈ ਕੇ ਜਾਂਦੇ ਵੇ ਸੀ ਗੱਡੀ 'ਚ ਪਾਉਂਦੇ ਵੇ ਸੀ ਇੰਨਾ ਕੀ ਬਸ ਹੋਇਆ ਉਹ ਬਾਹਰ ਹੀ ਸੀ ਉਹ ਅੰਦਰ ਕੋਈ ਨਹੀਂ ਵੱਡਾ ਇੰਨੇ ਕੇਸ ਇਹਨਾਂ ਨੇ ਸਾਡੇ ਪਤੇ ਉੱਪਰ ਕਾ ਵੀ ਪੁੱਠੇ ਸਿੱਦੇ ਇਲਜ਼ਾਮ ਲਾਏ ਆ ਕਿ ਉਹ ਅੰਦਰ ਬੜੇ ਉਹਨਾਂ ਨੇ ਮਾਰਿਆ ਇਸ ਤਰ੍ਹਾਂ ਕੀਤਾ ਇਸ ਤਰ੍ਹਾਂ ਕੀਤਾ ਕੀ ਮੰਗ ਕਰਦੇ ਨੇ ਮੰਗ ਬਸ ਦਾਜ਼ਨੀ ਲੈ ਕੇ ਆਏ ਇਸ ਤਰ੍ਹਾਂ ਇਸ ਤਰ੍ਹਾਂ ਦੀ ਮੰਗਾਂ ਕਰਦੇ ਸੀ ਕਿ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੀ ਬੋਲਦੀ ਹੈ ਮੰਗ ਇਨਸਾਫ ਚਾਹੀਦਾ ਸਾਡੀ ਕੁੜੀ ਨੂੰ ਇਨਸਾਫ ਚਾਹੀਦਾ ਪੂਰਾ ਇਨਸਾਫ ਚਾਹੀਦਾ ਸਾਡੀ ਕੁੜੀ ਨੂੰ ਜੋ ਵੀ ਉਹਦੇ ਨਾਲ ਕੀਤਾ ਇਹਨਾਂ ਨੇ ਇਹ ਹੁਣ ਛੁੱਟੇ ਇਲਜ਼ਾਮ ਉਹਦੇ ਤੇ ਲਾਉਂਦੇ ਪਏ ਨੇ ਉਹਦਾ ਇਨਸਾਫ ਚਾਹੀਦਾ ਹੈ ਕਿਤੇ ਕੋਈ ਉਸ ਕੁੜੀ ਨੇ ਸਾਡੇ ਕੁੜੀ ਨੇ ਕੋਈ ਗਲਤ ਕੰਮ ਨਹੀਂ ਕੀਤਾ ਉਲਟਾ ਹੋਦੇ ਤਾਂ ਇੰਜਾਂ ਨਾਂਦੇ ਵੇ ਨੇ ਕਿ ਉਹਨੇ ਮਾਰਕੁੱਟ ਕੀ ਮਾਰਕੁੱਟ ਉਹ ਸਕੂਟੀ ਨੇ ਖਾਦੀ ਏ ਉਹਦਾ ਬੋਡੀ ਤਾਂ ਕਾਫੀ ਨਿਸ਼ਾਨ ਨੇ ਮੈਂ ਖੁਦ ਦੇਖਿਆ ਉਹਦੀ ਬੋਡੀ ਤੇ ਨਿਸ਼ਾਨ ਪਈ ਹੋਈ ਹੈ